ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੀ ਅੱਜ ਸਕੀਮ ਮੈਂ ਦੱਸਣ ਜਾ ਰਹੀ ਹਾਂ, ਮੇਰੀਆਂ ਭੈਣਾਂ ਵਾਸਤੇ ਆ, ਜਿਨ੍ਹਾਂ ਦੀ ਉਮਰ 40 ਸਾਲ ਤੱਕ ਦੀ ਹੋ ਚੁੱਕੀ ਆ। ਕਈ ਵਾਰੀ ਕੀ ਹੁੰਦਾ ਆ, ਇਹ ਚੀਜ਼ਾਂ ਬਾਰੇ ਕੋਈ ਸਾਨੂੰ ਗਾਈਡ ਨਹੀਂ ਕਰਦਾ ਹੈਗਾ ਵੀ ਇਹ ਸਕੀਮਾਂ ਵੀ ਹੈਗੀਆਂ। ਸੋ ਜਿਹੜੀਆਂ ਭੈਣਾਂ ਦੀ ਉਮਰ 40 ਸਾਲ ਤੱਕ ਦੀ ਹੋ ਚੁੱਕੀ ਹੈ ਤੇ ਉਹਨਾਂ ਦੀ ਮੈਰਿਜ ਨਹੀਂ ਹੋਈ, ਉਹਨਾਂ ਵਾਸਤੇ ਵੀ ਪੈਨਸ਼ਨ ਦੀ ਸਕੀਮ ਆ ਪ੍ਰਤੀ ਮਹੀਨਾ 1500 ਰੁਪਏ ਦੀ। ਸੋ ਇਹ ਕਿੱਦਾਂ ਲੱਗਣੀ ਆ, ਕੀ ਆ, ਉਹ ਸਾਰਾ ਕੰਮ ਜਿਹੜਾ ਹੈਗਾ ਵਾ Surinder Enterprises ਵੱਲੋਂ ਕੀਤਾ ਜਾਵੇਗਾ। ਸੋ ਜ਼ਿਆਦਾ ਜਾਣਕਾਰੀ ਦੇ ਵਾਸਤੇ ਤੁਸੀਂ ਦਿੱਤੇ ਗਏ ਜਿਹੜਾ ਨੰਬਰ 'ਤੇ ਸੰਪਰਕ ਕਰ ਲਿਓ, ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਊਗੀ ਜੀ। ਔਰ ਸੰਪਰਕ ਕਰਨ ਦਾ ਸਮਾਂ ਹੈਗਾ ਆ ਜੀ ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 10 ਤੋਂ ਲੈ ਕੇ 5 ਵਜੇ ਤੱਕ। ਅਗਰ ਕਿਸੇ ਕਾਰਨ ਫੋਨ ਨਾ ਚੱਕਿਆ ਜਾਵੇ, ਕਿਰਪਾ ਕਰਕੇ ਮੇਰੇ ਭੈਣਾਂ ਜਿਹੜੀਆਂ ਮੈਨੂੰ ਮੈਸੇਜ ਛੱਡ ਦਿਓ ਜੀ, ਆਪ ਜੀ ਨੂੰ ਕੰਟੈਕਟ ਕਰ ਲਿਆ ਜਾਊਗਾ। ਸੋ ਆਓ ਆਪਾਂ ਜਿਹੜਾ ਹੈਗਾ ਆ ਇੱਕ ਚੰਗੇ ਕੰਮ ਵੱਲ ਕਦਮ ਵਧਾਈਏ ਔਰ ਮੇਰੀਆਂ ਜੋ ਭੈਣਾਂ ਆਰਥਿਕ ਪੱਖ ਤੋਂ ਕਮਜ਼ੋਰ ਆ, ਜਿਨ੍ਹਾਂ ਦੀ ਉਮਰ 40 ਸਾਲ ਹੋ ਚੁੱਕੀ ਆ, ਉਹਨਾਂ ਨੂੰ ਇਸ ਸਕੀਮ ਦਾ ਲਾਭ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।